ਅੰਮ੍ਰਿਤਸਰ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਹੈ। ਇੱਕ Medical Store ਦੇ ਉੱਤੇ ਅਣਪਛਾਤੇ ਵਿਅਕਤੀਆਂ ਵੱਲੋਂ ਆਣ ਕੇ Medical Store ਦੇ ਮਾਲਕ ਦੇ ਉੱਤੇ ਹਮਲਾ ਕੀਤਾ ਗਿਆ। ਦੱਸ ਦਈਏ ਕਿ ਇਹ CCTV ਕੈਮਰੇ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾਤਰਾਂ ਦੇ ਨਾਲ ਨੌਜਵਾਨ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਤਾਂ ਵ- ਨੌਜਵਾਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅ, ਮੇਰੀ ਕਿਸੇ ਨਾਲ ਲਾਗ ਡਾਟ ਨਹੀਂ ਹੈ। ਤਾਂ ਹਜੇ ਤੱਕ ਇਹ ਨਹੀਂ ਪਤਾ ਚੱਲਿਆ ਹੈ ਕਿ ਉਹ ਕੌਣ ਸਨ ਤਾਂ ਕਿੰਨਾਂ ਵੱਲੋਂ ਹਮਲਾ ਕੀਤਾ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਿਹਾ ਹੈ ਨੌਜਵਾਨ, ਆਓ ਤੁਹਾਨੂੰ ਵੀ ਦੱਸਦੇ ਹਾਂ।
ਬਾਬਾ ਦੀਪ ਸਿੰਘ ਕਲੋਨੀ, ਫਤਿਹਗੜ੍ਹ ਚੂੜੀਆਂ ਰੋਡ ਤੇ ਇੱਥੇ ਨਾ, ਹਾਂਜੀ,
ਕਿਸ ਨਾਂ ਦਾ ਮੈਂ ਕਿਸ ਨਾਂ ਦਾ Medical Store ਹੈ?
ਸਤਿਗੁਰੂ Medical Store ਦੇ ਨਾਂ ਤੋਂ ਮੇਰਾ Medical Store ਆ ਤੇ ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਆ। ਇਹ ਤੇ ਕੱਲ ਰਾਤ ਨੌ ਵੱਜ ਕੇ ਚਾਲੀ ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ, ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਆ। ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਹਨੇ ਮੇਰੀ ਕਾਫੀ ਮਦਦ ਕੀਤੀ ਆ, ਜਿਹਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅ, ਅਸਫਲ ਰਹੇ ਆ।
ਕਿਹੜੇ ਕਿਹੜੇ ਹਥਿਆਰ ਸੀ?
ਹਥਿਆਰ ਉਹਨਾਂ ਕੋਲ ਦੋ ਦਾਤਰ ਸੀ ਤੇ ਇੱਕ ਸਲੱਗਰ ਸੀ ਤੇ ਇੱਕ ਖਾਲੀ ਹੱਥ ਸੀ ਵਿਅਕਤੀ।
ਮੂੰਹ ਬੰਨੇ ਉਹਨਾਂ ਨੇ?
ਮੂੰਹ ਉਹਨਾਂ ਨੇ ਚਵਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਹਕ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੇਰੇ ਤੇ ਕਾਫੀ ਚਿਰ ਤਿੰਨ ਚਾਰ ਮਿੰਟ ਤੱਕ ਉਹ ਜਾਨਲੇਵਾ ਹ- ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ।
ਜਦੋਂ ਆਏ ਕੀ ਕਹਿ ਕੇ ਬੁਲਾਇਆ, ਹਮਲਾ ਕੀਤਾ ਜਦੋਂ ਆਏ ਦੁਕਾਨ 'ਚ ਵੜੇ?
ਉਹ ਮੇਰਾ ਨਾਂ ਲੈ ਕੇ, ਉਹ ਪਹਿਲੋਂ ਜਾਣਦੇ ਸੀ, ਉਹ ਮੇਰਾ ਨਾਂ ਲੈ ਕੇ ਸਿਰਫ ਕੋਈ ਉਹ ਅ, ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨ ਆਏ ਸੀ।
ਕੀ ਤੁਹਾਡੇ ਤੇ ਕਿਉਂ ਅਟੈਕ ਕੀਤਾ ਸੀ?
ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ। ਉਹ ਹੁਣ ਸਾਨੂੰ ਉਹਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ।
ਕਿੰਨੇ ਦਾ ਸਮਾਂ ਸੀ?
ਨੌ ਵੱਜ ਕੇ ਤਰਤਾਲੀ ਮਿੰਟ ਦਾ ਸਮਾਂ ਸੀ, ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਬਕਾਇਦਾ ਸਾਰੀ।
ਕੋਈ ਲੁੱਟ ਖੋਹ ਕਰਨ ਦੀ ਨੀਅਤ ਨਾਲ ਆਏ ਕਿ ਜਾਂ ਸਿੱਧਾ ਅਟੈਕ ਕੀਤਾ?
ਉਹ ਲੁੱਟ ਖੋਹ ਕਰਨ ਦੀ ਉ- ਉ- ਉਮੀਦ ਨਾਲ ਨਹੀਂ ਸੀ ਆਏ, ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ। ਇਸ ਕਰਕੇ ਉਹ ਨਾ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਅਹ, ਇਹਨਾਂ ਕੋਈ
CCTV ਕੈਮਰੇ 'ਚ ਕੀ ਆ ਰਿਹਾ?
CCTV ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਿਆ ਕਿ ਉਹਨਾਂ ਕਾਫੀ ਤੇਜ਼ਧਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁੱਝੀਆਂ ਸੱਟਾਂ ਤੇ ਕੋਈ- ਕਾਫੀ ਹੱਦ ਤੱਕ ਮੇਰੇ ਇੱਥੇ ਹੋਰ ਹੱਥ ਤੇ ਸਟਿਚ ਵੀ ਲੱਗੇ ਆ। ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰ ਬਾਹਰ ਵੀ ਸਟਿਚ ਲੱਗੇ, ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹਦੇ ਨਾਲ।
ਹੁਲੀਆ ਕਿਸ ਤਰ੍ਹਾਂ ਲੱਗਦਾ ਸੀ ਬੰਦਿਆਂ ਦਾ? ਕਾਰ ਕਿੰਨੀ ਕੁ ਉਮਰ ਦੇ ਹੋਣਗੇ?
ਹਾਂਜੀ,
ਉਮਰ ਕਿੰਨੀ ਕੁ ਉਮਰ ਦੇ ਬੰਦੇ?
ਕਿੰਨੀ ਕੁ ਉਮਰ ਦੇ ਹੋਣਗੇ?
ਉਮਰ ਉਹਨਾਂ ਦੀ ਕਰੀਬ ਪੱਚੀ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਜਾਂ ਕੋਈ ਅਠਾਰਾਂ ਵਾਲਾ ਵੀ ਲੱਗਦਾ ਸੀ, ਕੋਈ ਉੱਨੀਆਂ ਦਾ ਵੀ ਸੀ।
ਮੋਨੇ ਕਿ ਸਰਦਾਰ ਸੀ?
ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬੰਨੇ ਸੀ। ਇੱਕ ਨੇ ਖੱਟੇ ਪਰਨੇ ਨਾਲ ਮੂੰਹ ਬੰਨਿਆ ਸੀ, ਤਿੰਨ ਨੇ, ਇੱਕ ਨੇ ਰੁਮਾਲ ਨਾਲ, ਦੋ ਨੇ ਇੱਕ ਨੇ ਪਰਨੇ ਨਾਲ, ਵਾਈਟ ਪਰਨੇ ਨਾਲ ਮੂੰਹ ਬੰਨਿਆ ਸੀ।
ਪੁਲਿਸ ਆਈ ਮੌਕੇ ਤੇ ਰਾਤੀ?
ਨਾ ਨਾ, ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ। ਅਸੀਂ ਸਦਰੇ ਗਏ ਆ, ਜਾ ਕੇ ਰਿਪੋਰਟ ਦਿੱਤੀ ਆ। ਪਹਿਲਾਂ ਅਸੀਂ ਹਸਪੀਟਲ ਗਏ ਆ, ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ, ਰਿਪੋਰਟ ਦਿੱਤੀ ਆ। ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ। ਹਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ।
ਕੀ ਮੰਗ ਕਰਦੇ ਹੋ?
ਤੁਹਾਨੂੰ ਗਾਹ ਵੀ ਖਤਰਾ ਵਾ?
ਹਾਂਜੀ, ਸਾਨੂੰ ਇਹ ਵੇਖੋ, ਬਾਕੀ ਕਾਰੋਬਾਰ ਆ ਸਾਡਾ, ਅਸੀਂ ਇਹ ਆ ਕਿ ਸਾਨੂੰ ਥੋੜ੍ਹੀ ਜਿਹੀ ਸੁਰੱਖਿਆ ਵੀ ਚਾਹੀਦੀ ਆ, ਥੋੜ੍ਹਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਸਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ।
ਤੁਹਾਨੂੰ ਗਾਹ ਵੀ ਖਤਰਾ ਵਾ?
ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ। ਹੁਣ ਤੱਕ ਚੌਵੀ ਘੰਟੇ ਹੋ ਚੱਲੇ, ਹਜੇ ਤੱਕ ਮੌਕਾ ਵੇਖਣ ਵੀ ਨਹੀਂ ਆਏ।
ਥਾਣਾ ਕਿਹੜਾ ਪੈਂਦਾ?
ਥਾਣਾ ਸਾਨੂੰ ਸਦਰ ਪੈਂਦਾ।
ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ। ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ। ਦੋ ਤਿੰਨ ਜਾਣੇ ਤੇ ਉਹ ਸ਼ੱਕ ਜ਼ਾਹਿਰ ਕਰ ਰਹੇ ਆ। ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟਰੇਸ ਕਰਕੇ ਤੇ ਸਲਾਖਾਂ ਪਿੱਛੇ ਹੋਣਗੇ ਜੀ।
ਸੀਸੀਟੀਵੀ ਆਈ ਤੁਹਾਡੇ ਕੋਲ ਸਰ?
ਹਾਂਜੀ, ਸੀਸੀਟੀਵੀ ਦੇਖੀ, ਉਸੇ ਬਿਹਾਫ ਤੇ ਅਸੀਂ ਸਾਰਾ ਕਰ ਰਹੇ ਜੀ ਟੈਕਨੀਕਲ ਤੌਰ ਤੇ, ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ 'ਚ ਹੋਣਗੇ ਜੀ।
ਤੇ ਮੈਡੀਕਲ ਕਰਵਾਇਆ ਗਿਆ ਉਹਨਾਂ ਦਾ?
ਜੀ, ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ, ਹਾਲੇ ਰਿਜ਼ਲਟ ਵੇਟਡ ਹੈ ਜੀ। ਜੋ ਵੀ ਉਹ ਬਿਆਨ ਦੇਣਗੇ, ਮੈਡੀਕਲ ਰਿਜ਼ਲਟ ਆਏਗਾ, ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ ਜੀ।